ਮੰਮੀ, ਸੌਣ ਮਹੀਨਾ ਤੇ ਖਤਮ ਹੋ ਜੇ ਲੱਗਾ, ਪੂੜੇ ਪਾੜੇ ਨੀ ਬਣਾਉਣੇ?
ਮੇਰੇ ਤੋਂ ਨਹੀਂ ਬਣਦੇ ਪੂੜੇ ਪਾੜੇ। ਚੋਣਾ ਤੇ ਇਕੱਠਾ ਕੀਤਾ ਇੱਥੇ ਤੁਸੀਂ ਸਾਰਾ। ਮੇਰੇ ਤੋਂ ਨਹੀਂ ਉਹਨਾਂ ਦੇ ਲੰਗਰ ਪੱਕਦੇ ਤੇ ਪੂੜੇ ਬਣਦੇ ਆ। ਨਾ ਤੇਰੀ ਦਾਦੀ ਨੇ ਸਵੇਰੇ ਤੇ ਆਪੇ ਬਣਾ ਲੂਗੀ ਆਣ ਕੇ, ਆਪੇ ਆਪਦੀਆਂ ਦੋਹਤੀਆਂ ਨੂੰ ਖਵਾ ਲੂਗੀ, ਨਾਲੇ ਆਪਣੀ ਧੀ ਨੂੰ ਖਵਾ ਲੂਗੀ। ਮੇਰੇ ਤੋਂ ਨਹੀਂ ਸਿਆਪੇ ਕੀਤੇ ਜਾਂਦੇ ਇਹਨਾਂ ਦੇ।
ਮੰਮੀ, ਉਹਨਾਂ ਨਾਲ ਇਦਾਂ ਕਾਹਤੋਂ ਕਰਦੀ ਹੁੰਨੀ ਤੂੰ ਭੂਆ ਵਿਚਾਰੀ ਨਾਲ?
ਤੂੰ ਨਾ ਜ਼ਿਆਦਾ ਉਹਨਾਂ ਦੀ ਵੱਲ ਦੀ ਗੱਲ ਨਾ ਕਰਿਆ ਕਰ।
ਮੰਮੀ, ਹੁਣ ਤੂੰ ਐਵੇਂ ਝੂਠ ਨਾ ਬੋਲੀ ਜਾ, ਮੈਂ ਵੀ ਡੈਡੀ ਨੂੰ ਦੱਸ ਦੇਣਾ ਵਾ। ਤੂੰ ਵੀ ਸਾਰਾ ਦਿਨ ਫੋਨ ਹੀ ਵੇਂਦੀ ਰਹਿੰਦੀ, ਭੂਆ ਹੀ ਕੰਮ ਕਰਦੀ ਆ। ਜੇ ਦੀਦੀਆਂ ਨੀ ਕੰਮ ਕਰਦੀਆਂ ਤੇ ਉਹਨਾਂ ਦੇ ਵੰਡੇ ਦਾ ਭੂਆ ਤੇ ਕੰਮ ਕਰਦੀ ਆ।
ਆਹੋ, ਮਾਂ ਤੇਰੀ ਤੇ ਕਰਦੀ ਨੀ, ਮਾਂ ਤੇਰੀ ਤੇ ਲੰਮੇ ਪਈ ਰਹਿੰਦੀ ਮੰਜੇ ਦੇ ਉੱਤੇ ਹਨਾ। ਸ਼ਰਮ ਨਹੀਂ ਆਉਂਦੀ ਤੈਨੂੰ ਕਹਿਣ ਲੱਗੇ ਨੂੰ?
ਤੇ ਲੰਮੇ ਪਏ ਜੇ।
ਤੇ ਹੁਣ ਮੈਂ ਵਿਹਲੀ ਹੋ ਕੇ ਲੰਮੇ ਪੈਣਾ, ਹੁਣ ਮੈਂ ਨੱਚਾਂ ਜਾ ਕੇ ਵਿਹੜੇ ਵਿੱਚ?
ਉਹ ਭੂਆ ਵਿਚਾਰੀ ਸੀ ਰਸੋਈ 'ਚ ਕਿੱਦਾਂ ਸਬਜ਼ੀ ਬਣਾਉਂਦੀ ਆ।
ਭੂਆ 5 ਸਾਲ ਹੋ ਗਏ ਮੇਰੇ ਸਿਰ ਤੇ ਬੈਠੀ, ਜੇ ਕਰ ਵੀ ਲੈਂਦੀ ਥੋੜਾ ਬਹੁਤਾ ਤੇ ਫੇਰ ਕਿਹੜੀ ਗੱਲ ਆ?
5 ਸਾਲ ਹੋ ਗਏ ਉਹੀ ਕਰਨ ਦੀ ਆ।
ਕਰਨ ਦਈ ਆ, ਤੂੰ ਵੀ ਕਰਦਾ ਨਾ ਨਾਲ ਉਹਦੇ।
ਕੋਈ ਨੀ, ਮੈਂ ਵੀ ਕਰਾ ਹੀ ਦਿੰਦਾ।
ਜਿਆਦਾ ਭੂਆ ਦਾ ਹੇਜਲਾ ਨਾ ਬਣਿਆ ਕਰ, ਮਾਂ ਦਾ ਵੀ ਬਣ ਜਾ ਕਰ ਥੋੜਾ ਬਹੁਤਾ। ਤੁਸੀਂ ਦੋਵਾਂ ਪਿਓ ਪੁੱਤਾਂ ਨੇ ਸੌਖੀ ਸੁੱਖੀ ਆ ਕਿ ਉਹਨੇ ਭੂਆ ਦੀ ਸਾਈਡ ਲੈਣੀ ਹੈ, ਤੂੰ ਤੇ ਉਹਨੇ ਭੈਣ ਦੀ ਸਾਈਡ ਲੈਣੀ ਹੈ।
ਕੋਈ ਨੀ, ਮੈਂ ਪਾਪਾ ਨੂੰ ਦੱਸਦਾ ਫੋਨ ਲਾ ਕੇ।
ਜਾਂ ਦੱਸ ਦੇ, ਮੈਂ ਡਰ ਨਹੀਂ ਮਾਰਿਆ ਤੁਹਾਡਾ। ਹਾਂ।
ਭੂਈ, ਪੂੜੇ ਬਣਾਈਏ, ਸੌਣ ਮਹੀਨਾ ਤੇ ਇਦਾਂ ਲੰਘ ਜੇ ਲੱਗਾ ਵਾ।
ਬਣਾ ਲੈਨੇ ਪੁੱਤ, ਆਪਣੀ ਮੰਮੀ ਨੂੰ ਪੁੱਛ ਲੈ।
ਦਾਦੀ ਨੂੰ ਮੈਂ ਪੁੱਛਿਆ ਸੀ, ਫੋਨ ਲਾਇਆ ਸੀ ਤੇ ਉਹ ਕਹਿੰਦੇ ਕਿ ਮੈਨੂੰ ਸ਼ਾਮਾਂ ਪੈਣੀਆਂ ਹੁਣੇ ਤੱਕ, ਆਪਾਂ ਬਣਾ ਲੈਨੇ ਆ।
ਦਾਦੀ ਵੀ ਜਿੱਥੇ ਜਾਂਦੀ ਬਹਿ ਹੀ ਜਾਂਦੀ, ਸਾਡਾ ਮੁੜ ਕੇ ਜੀ ਨਹੀਂ ਲੱਗਦਾ ਮਗਰੋਂ।
ਆਪਾਂ ਬਣਾਉਣੇ ਪੂੜੇ ਫਿਰ।
ਮੰਮੀ ਆਪਣੀ ਨੂੰ ਪੁੱਛ ਲੈ ਪੁੱਤ, ਮੈਂ ਪੂੜੇ ਬਣਾ ਦੂੰਗੀ। ਆਪਣੀ ਮੰਮੀ ਨੂੰ ਪੁੱਛ ਲੈ, ਲੜਾਈ ਨਾ ਪਵੇ, ਪੁੱਛ ਲੈ ਉਹਨੂੰ।
ਉਹ ਮੰਮੀ ਵੀ ਆ ਹੀ ਗਈ, ਇਹਨੂੰ ਪੁੱਛ।
ਚਲੋ ਦੀਦੀ, ਕੋਈ ਨਹੀਂ, ਆਪਾਂ ਪੂੜੇ ਬਣਾ ਲੈਣੇ। ਮੰਮੀ ਨੇ ਲੇਟ ਆਉਣਾ ਵਾ। ਚੱਲ ਜੇ ਨਿਆਣਿਆਂ ਦਾ ਜੀ ਕਰਨ ਦਿਆ, ਤੁਸੀਂ ਬਣਾ ਦਿਓ ਤੇ ਇਹਨਾਂ ਨੂੰ ਬਣਾ ਕੇ ਖਵਾ ਦਿੰਦੇ।
ਹਾਂ ਪ੍ਰੀਤੀ, ਬਣਾ ਦਿੰਨੀ ਮੈਂ।
ਹਾਂਜੀ, ਚਲੋ ਬਣਾਈਏ ਫਿਰ।
ਚਲੋ ਠੀਕ ਆ। ਵੇਖ ਲੈ ਪੁੱਤ, ਏਦਾਂ ਬਣਾਈ ਦੀ ਆ, ਜਾਚ ਸਿੱਖ ਲਈਦੀ ਵੇਖ ਕੇ ਚੀਜ਼, ਠੀਕ ਆ?
ਹਾਂਜੀ।
ਆਹੋ, ਕੱਲ ਨੂੰ ਸਹੁਰੇ ਜਾਣਾ ਵਾ, ਜੇ ਕਿਸੇ ਨੇ ਕਿਹਾ ਤੇ ਬਣਾਉਣ ਵਾਲੀ ਤਾਂ ਬਣੇਗੀ। ਹਰ ਕੰਮ ਦੀ ਜਾਚ ਸਿੱਖੀ ਦੀ ਪੁੱਤ, ਕੱਲੀ ਪੜ੍ਹਾਈ ਵੀ ਨਹੀਂ ਜ਼ਰੂਰੀ।
ਹਾਂਜੀ, ਸਹੀ ਗੱਲ ਆ।
ਹਾਂ, ਕੰਮ ਵੀ ਸਾਰੇ ਆਉਣੇ ਚਾਹੀਦੇ ਆ। ਅੱਜ ਤੇ ਤੇਰੀ ਮਾਮੀ ਖੁਸ਼ ਸੀ।
ਹਾਂਜੀ, ਬਹੁਤ ਖੁਸ਼ ਸੀ। ਪਤਾ ਨੀ ਕੀ ਹੋਇਆ।
ਹੈਂ, ਅੱਜ ਮੂਡ ਹੀ ਅੱਜ ਉਹਦਾ, ਆਂਦੀ ਹੋਣੀ ਬਿਠਾ ਦਿੰਨੀ ਇਹਨੂੰ ਸੇਕ ਤੇ। ਚੱਲ ਅੱਛਾ, ਮੈਨੂੰ ਕੰਮ ਕਰਦੀ ਨੂੰ ਨਹੀਂ ਕੋਈ, ਬਸ ਤੁਹਾਨੂੰ ਗੱਲਾਂ ਨਾ ਕਰਿਆ ਕਰੇ।
ਸਹੀ। ਹਾਂਜੀ, ਸਹੀ ਆ।
ਚੱਲ,
ਨਾਨੀ ਵੀ ਪਤਾ ਨਹੀਂ ਆਈ ਨਹੀਂ ਅਜੇ ਤੱਕ।
ਨਾਨੀ ਵੀ ਜਿੱਥੇ ਜਾਂਦੀ ਬਹਿ ਜਾਂਦੀ ਜਾ ਕੇ। ਹੁਣ ਨਹੀਂ ਜਾਣ ਦਿਆ ਕਰਨਾ ਮੈਂ ਇਹਨੂੰ।
ਕਰ ਦਈਏ ਤੇਰੇ ਮਾਮੇ ਨੂੰ ਫੋਨ ਅੱਜ ਹਨਾ?
ਹਾਂਜੀ, ਕਰ ਦੋ।
ਤੇ ਰਵਨੀਤ ਦਾ ਕਰ ਦਿੰਨੇ ਹਨਾ।
ਸਹੀ ਆ। ਜੇ ਮੇਰਾ ਪਹਿਲਾਂ ਕਰਤਾ ਨਾ, ਫਿਰ ਮਾਮੀ ਨੇ ਤੁਹਾਨੂੰ ਬਿਲਕੁਲ ਟਿਕਣ ਨਹੀਂ ਦੇਣਾ। ਇਸ ਲਈ ਆਪਾਂ ਰਵਨੀਤ ਦਾ ਕਰਦੇ ਹਾਂ, ਫਿਰ ਮੇਰਾ ਬਾਅਦ ਚ ਵੇਖਾਂਗੇ।
ਠੀਕ ਆ ਪੁੱਤ, ਠੀਕ ਆ।
ਨਾਨੀ।
ਹਾਂਜੀ।
ਦੀਦੀ, ਪਾਣੀ ਲੈ ਕੇ ਆਓ, ਨਾਨੀ ਆ ਗਏ ਆ। ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਵਧੀਆ, ਤੁਸੀਂ ਬੜਾ ਟਾਈਮ ਲਾਤਾ।
ਲੱਗ ਹੀ ਗਿਆ ਪੁੱਤ ਟਾਈਮ।
ਹੋਰ ਮਾਸੀ ਜੀ ਠੀਕ ਨੇ?
ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਦੱਸੋ?
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸਾਰੇ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ। ਤੂੰ ਸੁਣਾ?
ਅੱਛਾ, ਬੜਾ ਟਾਈਮ ਲਾਤਾ। ਹਾਂ, ਵਧੀਆ, ਅਸੀਂ ਵੀ ਠੀਕ ਆ।
ਟਾਈਮ ਫਿਰ ਲੱਗ ਹੀ ਗਿਆ ਪੁੱਤ,
ਹਾਂ,
ਤੈਨੂੰ ਪਤਾ ਹੀ।
ਹੋਰ ਸਾਰਾ ਪਰਿਵਾਰ ਠੀਕ ਠਾਕ ਉੱਥੇ? ਵਧੀਆ ਵਾ?
ਹਾਂ, ਠੀਕ ਠਾਕ, ਵਧੀਆ।
ਅੱਛਾ, ਠੀਕ ਆ।
ਤੂੰ ਸੁਣਾ?
ਹਾਂ, ਵਧੀਆ, ਅਸੀਂ ਵੀ ਠੀਕ ਆ।
ਬਾਕੀ ਸਾਰੇ ਠੀਕ ਠਾਕ ਆ?
ਹਾਂ, ਵਧੀਆ ਵਧੀਆ, ਠੀਕ।
ਠੀਕ। ਤੁਹਾਡੀ ਮੰਮੀ ਕਿੱਥੇ ਗਈ ਆ?
ਮੰਮਾ ਪੂੜੇ ਬਣਾਉਂਦੇ ਆ।
ਉਹਨੂੰ ਗਰਮੀ 'ਚ ਹੀ ਡਾਇਆ, ਮੈਂ ਆ ਹੀ ਜਾਣਾ ਸੀ।
ਦਿਲ ਕਰਨ ਡਿਆ ਤੇ ਫਿਰ ਮਾਮੇ ਦੀ ਬਣਾ ਲਓ।
ਦੱਸ।
ਦੀਦੀਆਂ ਨੇ ਚੱਲ ਮੈਂ ਬਣਾ ਦਿੰਦੀ ਆ, ਨਿਆਣੇ ਜੀ, ਮੈਂ ਫਿਰ ਬਣਾ ਕੇ ਤੇ ਚੱਲ ਖਵਾ ਦੋ ਉਹਨਾਂ ਨੂੰ।
ਗਰਮੀ ਕਿੰਨੀ ਆ, ਮੀਂਹ ਮਾਂਹ ਪੈਂਦੇ ਤੇ ਫਿਰ ਬਣਾ ਲੈਂਦੇ।
ਕੋਈ ਨੀ, ਮੀਂਹ ਗਰਮੀ ਨੂੰ ਕੀ ਆ।
ਮੈਨੂੰ ਉਡੀਕ ਲੈਂਦੇ ਹੋ ਤੁਸੀਂ।
ਨਿਆਣੇ ਜਿੱਦ ਕਰੀ ਜਾਂਦੇ, ਇਹ ਆਖੀ ਜਾਂਦੀਆਂ ਅਸੀਂ ਪੂੜੇ ਖਾਣੇ ਆ।
ਮੈਂ ਬਣਾ ਲੈਂਦੀ।
ਚਲੋ ਕੋਈ ਨਾ, ਮੰਮਾ ਨੇ ਬਣਾ ਲਏ ਆ।
ਆ ਗਈ ਮੰਮੀ? ਸਤਿ ਸ਼੍ਰੀ ਅਕਾਲ ਮੰਮੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੀ ਮਾਸੀ ਹੋਣੀ?
ਠੀਕ ਠਾਕ, ਤੂੰ ਸੁਣਾ, ਤੂੰ ਕੀ ਕਰਨ ਡਈ ਹਾਂ?
ਹਾਂ, ਕੋਈ ਨੀ, ਸ਼ਬਦ ਹੋਣੀ ਵੇ ਪੂੜੇ ਆਂਦੇ ਸੀ ਬਣਾ ਦੇ ਪ੍ਰੀਤੀ ਨੂੰ, ਮੈਂ ਕਿਹਾ ਲਿਆ ਫਿਰ ਕੱਢ ਦਿੰਨੀ ਆ ਮੈਂ।
ਤੂੰ ਇੰਨੀ ਗਰਮੀ 'ਚ ਟੱਕਰੀ, ਮੈਂ ਆ ਹੀ ਜਾਣਾ ਸੀ।
ਚੱਲ ਬਣ ਗਏ, ਮੈਂ ਕਿਹਾ ਚੱਲ ਮੰਮੀ ਆਊਗੀ ਤੇ ਖਵਾਵਾਂਗੇ ਮੰਮੀ ਨੂੰ। ਕੁੜੀਆਂ ਕੱਲ ਦੀਆਂ ਉਡੀਕਣ ਡੀਆਂ, ਆਂਦੀਆਂ ਨਾਨੀ ਚੱਲ ਜਾਂਦੀ ਸਾਡਾ ਜੀ ਨਹੀਂ ਲੱਗਦਾ।
ਗਰਮੀ ਬੜੀ ਆ। ਆ ਗਈ ਫਿਰ ਨਾਨੀ।
ਆ ਗਈ।
ਬਹੁਤ ਟਾਈਮ ਲਾਤਾ ਤੂੰ।
ਇੰਨੀ ਗਰਮੀ ਦੇ ਵਿੱਚ ਪੂੜੇ ਕੱਢਣ ਡਈ।
ਪ੍ਰੀਤੀ, ਬਣ ਗਏ ਆ, ਵਲੇਟ ਤੇ ਆ ਮੈਂ ਤੇ ਖਾਣੇ ਖਾਣੇ ਬੈ ਕੇ ਸਾਰੇ ਜਾਣੇ।
ਚਲੋ ਫਿਰ ਆਪਾਂ ਖਾਂਦੇ ਰਾਤ ਨੂੰ ਸਾਰੇ ਇਕੱਠੇ ਬੈਠ ਕੇ।
ਹਾਂ, ਠੀਕ ਆ। ਤੇ ਨਾਲੇ ਮੈਂ ਗੱਲ ਕਰਨੀ ਸੀ, ਮੈਂ ਕੀਤੀ ਇਹਨਾਂ ਨਾਲ ਗੱਲ ਮੰਮੀ, ਵੀਰ ਦਾ ਫੋਨ ਆਇਆ ਸੀ ਕੱਲ ਤੇ ਇਹਨੇ ਖਰੇ ਆਪਣੀ ਭੈਣ ਨਾਲ ਗੱਲ ਕੀਤੀ ਆ ਕਿ ਮੁੰਡੇ ਦੀ ਦੱਸ ਪੈਣ ਡਈ ਆ।
ਅੱਛਾ।
ਤੇ ਇਹਦਾ ਰਵਨੀਤ ਦਾ, ਇਹ ਤਾਂ ਆਂਦੀ ਮੈਂ ਨਹੀਂ ਅਜੇ ਕਰਾਉਣਾ, ਤੇ ਮੈਂ ਕਿਹਾ ਰਵਨੀਤ ਦਾ ਵੇਖ ਲੈਨੇ ਫਿਰ ਆਪਾਂ।
ਚੱਲ ਵੇਖ ਲਓ ਫਿਰ।
ਹੈਂ, ਕਰਨੇ ਤੇ ਹੈਗੇ ਹੀ ਆ ਇੱਕ ਦਿਨ।
ਵੇਖ ਲਓ ਜੇ ਸਲਾਹ ਵਾ ਤੇ ਵੇਖ ਲਓ।
ਨਹੀਂ ਮੰਨ
ਉਹਨਾਂ ਨੇ ਸਵੇਰੇ ਵੇਖਣ ਆਉਣਾ ਇਹਨੂੰ, ਮੈਂ ਇੱਕ ਦਾ ਤੇ ਕਰਦੀ ਆ ਚੁੰਨੀ ਚੜਾਵਾ। ਚਲੋ।
ਪਰ ਪ੍ਰੀਤੀ ਭੈਣ ਆਪਣੀ ਨਾਲ ਗੱਲ ਕਰ ਲਈ ਮੇਰੀ ਭੈਣ, ਮੈਂ ਬੜੇ ਦੁੱਖ ਵੇਖੇ ਤੇ ਬੜੇ ਚਾਅ ਨਾਲ ਆਪਣੀਆਂ ਧੀਆਂ ਪਾਲੀਆਂ।
ਚੱਲ ਵੇਖ ਲਓ।
ਕੋਈ ਨਹੀਂ ਦੀਦੀ, ਮੈਂ ਵੇਖ ਕੇ ਕਰੂੰਗੀ, ਮੈਂ ਕਿਤੇ ਏਦਾਂ ਤੇ ਨਹੀਂ ਸੁੱਟ ਦੇਣੀ।
ਹਾਂ ਆਹੋ, ਤੇ ਚੱਲ ਮੈਂ ਤੁਹਾਨੂੰ ਜਵਾਬ ਨਹੀਂ ਦੇ ਸਕਦੀ ਕਿਉਂਕਿ ਤੁਹਾਡੀਆਂ ਧੀਆਂ ਮੇਰੀਆਂ ਨਹੀਂ ਆ, ਪਰ ਥੋੜਾ ਜਿਹਾ ਵੀ ਚੰਗਾ ਪਰਿਵਾਰ ਵੇਖੀ।
ਕੋਈ ਨਹੀਂ ਦੀਦੀ, ਚੰਗਾ ਹੀ ਪਰਿਵਾਰ ਹੋਊਗਾ, ਮੈਂ ਵੀ ਵੇਖ ਕੇ ਕਰੂੰਗੀ, ਕੋਈ ਨਹੀਂ।
ਹਾਂ ਹਾਂ।
ਮੁੰਡਾ ਝਾਤੀ ਮਾਰੀ ਜਾਂ ਮੁੰਡੇ ਨੂੰ?
ਤੂੰ ਮੁੰਡਾ ਵੇਖਿਆ ਪਹਿਲਾਂ?
ਮੈਂ ਵੇਖਿਆ ਮੁੰਡਾ ਸੋਹਣਾ, ਕੋਈ ਨਹੀਂ, ਮੈਂ ਉਹਨਾਂ ਨੂੰ ਕਿਹਾ ਕੱਲ ਆ ਜਾਇਓ ਤੇ ਉਹਦੇ ਕੋਈ ਨਹੀਂ ਵਿਖਾ ਦਾਂਗੇ ਤੁਹਾਨੂੰ, ਝਾਤੀ ਬੁਲਾ ਦਾਂਗੇ।
ਅੱਛਾ।
ਠੀਕ ਆ।
ਮੰਮੀ, ਪ੍ਰੀਤੀ ਝਾਟੀ ਕਾਹਲੀ ਪੈ ਗਈ ਆ, ਅਜੇ ਸਾਲ ਖੰਡ ਕੱਢ ਲੈਂਦੇ।
ਚੱਲ ਅੱਛਾ ਧੀਏ, ਕਰਨੇ ਹੀ, ਤੂੰ ਕਿਉਂ ਇੰਨੀ ਟੈਨਸ਼ਨ ਲੈਣ ਡਈ ਹੈਂ?
ਪਰ ਜੇ ਇਹਦਾ ਪਿਓ ਨਾ ਸਾਡੇ ਨਾਲ ਏਦਾਂ ਕਰਦਾ ਤੇ ਮੈਂ ਬੜੀ ਰੀਝ ਨਾਲ ਆਪਣੀਆਂ ਧੀਆਂ ਵਿਆਹੁਣੀਆਂ ਸੀ ਮੰਮੀ।
ਵਿਆਹੁਣੀਆਂ ਤੇ ਹੈਗੀਆਂ ਸੀ ਪੁੱਤ ਧੀਏ, ਕਰਨ ਵਾਲਾ ਵਾਹਿਗੁਰੂ, ਇੰਨੀ ਟੈਨਸ਼ਨ ਨਾ ਤੂੰ ਲੈ।
ਹੁਣ
ਚਲੋ ਮੰਮਾ, ਟੈਨਸ਼ਨ ਨਾ ਲਓ, ਅੱਜ ਨਹੀਂ ਤੇ ਕੱਲ ਕਰਨੇ ਹੀ ਵਿਆਹ।
ਕਰਨਾ ਹੀ ਆ ਅਸਕਰ, ਇਹਨਾਂ ਨੂੰ ਆਪਾਂ ਘਰੋਂ ਘਰੀ ਘਲਾਉਣਾ ਹੀ ਆ। ਤੇਰੀ ਵੀ ਟੈਨਸ਼ਨ ਮੁੱਕੂਗੀ, ਘਰ ਜਾਣਗੀਆਂ ਅੱਜ। ਕੋਈ ਨੀ, ਤੂੰ ਨਾ ਇਸ ਤਰ੍ਹਾਂ ਕਰ, ਤਗੜੀ ਹੋ ਤੂੰ ਸਗੋਂ ਇਹਨਾਂ ਨੂੰ ਹੌਸਲੇ ਦੇ।
ਪਰ ਤੂੰ ਹੀ ਵੀਰ ਨਾਲ ਗੱਲ ਕਰੀ, ਬੰਦੇ ਚੰਗੇ ਹੋਣ ਮੰਮੀ, ਮੈਂ ਅੱਗੇ ਬੜੇ ਦੁੱਖ ਵੇਖੇ ਈ।
ਨਹੀਂ, ਮੈਂ ਕਰੂੰਗੀ ਗੱਲ।
ਹਾਂ, ਕਿਉਂਕਿ ਮੈਂ ਇਹਨਾਂ ਨੂੰ ਜਵਾਬ ਨਹੀਂ ਹੁਣ ਦੇ ਸਕਦੀ ਤੇ।
ਮੈਂ ਨਾ ਨਹੀਂ, ਕਰੂੰਗੀ ਮੈਂ ਗੱਲ ਵੀ ਬੰਦੇ ਤੁਸੀਂ ਵੇਖ ਲਿਓ ਅਗਲੇ ਬੰਨੇ ਕਿਸ ਤਰ੍ਹਾਂ ਦੇ ਆ, ਆਪਾਂ ਤਾਂ ਗਰੀਬੀ ਦਾ ਹੀ ਕਰਨਾ।
ਕਰਨਾ ਹੋਈ ਨਾ ਕੱਲ ਨੂੰ ਫੇਰ ਇਹ ਵੀ ਪਾਸਾ ਵੱਟ ਜਾਣ ਤੇ ਉਹ ਮੈਂ ਔਖੀ ਹੋ ਜਾ, ਕੋਈ ਡਿਮਾਂਡ ਰੱਖ ਦੇਣਾ, ਮੈਂ ਕਿੱਥੋਂ ਦੇਣਾ, ਕੀ ਕਰਨਾ ਮੈਂ, ਹਨਾ।
ਹਾਂ, ਨਹੀਂ, ਇਹ ਗੱਲ ਤਾਂ ਆਪਾਂ ਪਹਿਲੋਂ ਕਰਾਂਗੇ ਤੇ ਇਹ ਤੇ ਫਿਰ ਪਹਿਲੋਂ ਵਿਚੋਲਿਆਂ ਨੂੰ ਆਪਾਂ ਆਖਣਾ ਪੈਣਾ ਆਪਾਂ ਨੂੰ।
ਹਾਂ।
ਕੋਈ ਨੀ, ਤੂੰ ਨਾ ਟੈਨਸ਼ਨ ਲੈ, ਇਹ ਮੈਂ ਤੇਰੇ ਕੰਨਾਂ ਵਿੱਚ ਦੀ ਤੇਰੇ ਭਰਾ ਦੇ ਕੱਢ ਦੂੰਗੀ।
ਨਹੀਂ, ਉਸ ਤਰ੍ਹਾਂ ਉਹਨੇ ਗੱਲ ਕੀਤੀ, ਬੜੀ ਸੋਹਣੀ ਗੱਲ ਕੀਤੀ, ਉਹ ਕਹਿੰਦਾ ਭੈਣ ਮੈਂ ਤੇਰੇ ਨਾਲ ਆ।
ਹਾਂ, ਅਸਕਰ ਪੁੱਤ ਕਰਨੇ ਹੀ ਆ।
ਹਾਂ, ਕਰਨੇ ਤੇ ਹੈ ਹੀ ਆ ਮੰਮੀ।
ਹਾਂ, ਉਹ ਛੱਡ ਕੇ ਚਲ ਗਿਆ ਤਾਂ ਹੁਣ ਅਸੀਂ ਤੇ ਹੈਗੇ ਹੀ ਆ ਨਾ, ਆਪਾਂ ਕੋਈ ਨੀ ਰਲ ਮਿਲ ਕੇ ਕਰਾਂਗੇ ਜਿੰਨੇ ਜੋਗੇ।
ਚਲ ਠੀਕ ਆ। ਚਲ ਪੁੱਤ, ਨਹਾਉਣਾ ਕਿਸੇ ਨੇ ਤੇ ਨਹਾ ਲਓ, ਪਾ ਲਓ ਨਾਈਟ ਸੂਟ ਤੇ ਫਿਰ ਖਾਈਏ ਪੂੜੇ। ਹੈਂ ਮੰਮੀ, ਤੂੰ ਵੀ ਬਦਲ ਲਾ ਕੱਪੜੇ।
ਬਦਲ ਲੈਣਾ।
ਹਾਂ।
6-7 ਸਾਲ ਬੀਤ ਗਏ ਝੱਟ ਹੀ,
ਤੂੰ ਜਾਣਾ ਈ।
ਕੁਛ ਨਹੀਂ ਪਤਾ ਲੱਗਾ। ਕੱਲ ਦੀਆਂ ਗੱਲਾਂ ਅਜੇ, ਝੱਟ ਹੀ ਮੇਰੀਆਂ ਧੀਆਂ ਜਵਾਨਾਂ ਹੋ ਗਈਆਂ। ਕਿਤੇ ਸਾਰ ਹੀ ਨਹੀਂ ਲਈ ਆਣ ਕੇ ਵੀ ਮੈਂ ਆਪਣੀਆਂ ਧੀਆਂ ਹੀ ਵੇਖ ਲਾਂ ਜਾ ਕੇ। ਆਪਣੇ ਘਰ ਹੁੰਦੇ ਅੱਜ ਤੇ ਅਸੀਂ ਰੀਝ ਨਾਲ ਆਪਣੀਆਂ ਧੀਆਂ ਵਿਆਹੁੰਦੇ। ਹੁਣ ਮੇਰੀਆਂ ਧੀਆਂ ਕੰਨੋਂ ਫੜ ਫੜ ਕੱਢ ਦੇਣ ਵਾਲੀ ਗੱਲ ਹੋ ਗਈ। ਕੁਛ ਵੀ ਨਹੀਂ ਮੇਰੇ ਕੋਲ ਜਿਹੜਾ ਧੀਆਂ ਨੂੰ ਦਾਨ ਕਰੂੰਗੀ ਮੈਂ। ਮੂਰਖਾ, ਧੀਆਂ ਨੂੰ ਕਿਉਂ ਧੱਕਾ ਦਿੱਤਾ ਤੂੰ?
ਮੰਮੀ ਚੁੱਪ ਕਰ।
ਕਿਤੇ ਅੱਜ ਆਣ ਕੇ ਵੇਖ ਕਿੱਡੀਆਂ ਸੋਹਣੀਆਂ ਤੇ ਕਿੱਡੀਆਂ ਜਵਾਨਾਂ ਵਾ। ਵੇਖ ਵੇਖ ਭੁੱਖ ਲਹਿੰਦੀ ਮੇਰੀਆਂ ਧੀਆਂ ਵੱਲ। ਚੱਲ ਮਰਜ਼ੀ ਹੀ ਤੇਰੀ, ਮੈਂ ਤੇ ਮਾੜੇ ਚੰਗੇ ਦਿਨ ਕੱਟ ਲਏ ਆ, ਪਾਲ ਲਈਆਂ, ਚੰਗੀਆਂ ਹੀ ਪੜ੍ਹਾਈਆਂ ਵਾ। ਮਿਹਨਤ ਕਰ ਕਰ ਭਾਵੇਂ ਭਰਾ ਦੀ ਗੁਲਾਮੀ ਕੀਤੀ, ਪਰ ਪੜ੍ਹਾ ਲਈਆਂ ਮੈਂ।
ਮੰਮਾ ਟੈਨਸ਼ਨ ਨਾ ਲਓ, ਇੱਜੋ ਤੇ ਰੋਈ ਜਾਣ ਡਏ ਹੋ।
ਨਹੀਂ ਪੁੱਤ, ਰੋਂਦੀ ਨਹੀਂ ਮੈਂ।
ਕੁਛ ਨਹੀਂ ਹੁੰਦਾ, ਵਿਆਹ ਤੇ ਕਰਨਾ ਹੀ ਆ ਨਾ, ਅੱਜ ਨਹੀਂ ਤੇ ਕੱਲ। ਕੋਈ ਨਾ ਟੈਨਸ਼ਨ ਨਾ ਲਓ।
ਕੋਈ ਨਹੀਂ ਦੀਦੀ, ਟੈਨਸ਼ਨ ਨਾ ਲੈ, ਰਲ ਮਿਲ ਕੇ ਕਰ ਲਾਂਗੇ। ਮੈਂ ਵੀ ਵੇਖ ਕੇ ਕੀਤਾ ਵਾ, ਮੈਨੂੰ ਵੀ ਮੇਰੀਆਂ ਧੀਆਂ ਵਰਗੀਆਂ ਵਾ। ਕੋਈ ਨਹੀਂ, ਟੈਨਸ਼ਨ ਨਾ ਲਓ।
ਨਹੀਂ ਪ੍ਰੀਤੀ,
ਵਿਆਹੁਣੀਆਂ ਹੀ ਆ ਇੱਕ ਦਿਨ, ਦੋਵੇਂ ਇੱਕੋ ਜਿੱਕੀਆਂ ਤੇ ਹੋਈਆਂ ਵਾ।
ਤੁਹਾਡੇ ਸਿਰ ਤੇ ਤੇ ਮੈਂ ਉੱਡਦੀ ਫਿਰਦੀ ਆ। ਮੈਨੂੰ ਇਹੋ ਹੀ ਆ ਵੀ ਹਾਏ ਕਿਤੇ ਇੱਕ ਵਾਰੀ ਵੀ ਆਣ ਕੇ ਨਹੀਂ ਇਹਨੇ ਵੇਖੀਆਂ ਵੀ ਮੇਰੀਆਂ ਧੀਆਂ ਕਿੱਥੇ ਰੁਲਣ ਡਈਆਂ। ਨਹੀਂ ਪ੍ਰੀਤੀ, ਮੈਨੂੰ ਇਹ ਤੇ ਨਹੀਂ ਦੁੱਖ, ਵਿਆਹੁਣੀਆਂ ਤੇ ਹੈ ਹੀ ਆ ਇੱਕ ਦਿਨ, ਮੈਨੂੰ ਪਤਾ ਵਾ।
ਹਾਂਜੀ।
ਮੇਰੇ ਭਰਾ ਭਰਜਾਈ ਬੜੇ ਚੰਗੇ, ਮੇਰਾ ਬੜਾ ਸਾਥ ਦਿੱਤਾ, ਤੁਸੀਂ ਮੇਰਾ ਵਕਤ ਕੱਢਿਆ, ਪਰ ਉਹ ਮੇਰੇ ਮਨ 'ਚ ਆ ਗਈ, ਵੇਖ ਲਾ ਮੂਰਖ ਨੇ ਕਿਤੇ 6-7 ਸਾਲ ਹੋ ਗਏ ਕਿਤੇ ਸਾਰ ਹੀ ਨਹੀਂ ਲਈ ਸਾਡੀ।
ਚਲੋ ਕੋਈ ਨਹੀਂ, ਨਹੀਂ ਲਈ ਤੇ ਨਾ ਸਹੀ, ਆਪਾਂ ਤੇ ਹੈਗੇ ਹੀ ਆ ਨਾ। ਚਲੋ ਆਪਾਂ ਕਰਾਂਗੇ ਇਹਨਾਂ ਦਾ ਜਿੱਦਾਂ ਵੀ ਹੋਇਆ ਸਾਡੇ ਕੋਲ। ਦੋਵੇਂ ਇੱਕੋ ਜਿੱਕੀਆਂ ਹੋਈਆਂ, ਇੱਕ ਦਾ ਤੇ ਕਰਨਾ ਹੀ ਪੈਣਾ ਹੁਣ। ਤੁਸੀਂ ਨਹੀਂ ਟੈਨਸ਼ਨ ਲੈਣੀ ਕੋਈ ਵੀ। ਚਲੋ ਕੋਈ ਨਹੀਂ, ਤੁਸੀਂ ਹੌਸਲਾ ਰੱਖੋ, ਕੋਈ ਨਹੀਂ, ਵੇਖ ਕੇ ਚੰਗੀ ਤਰ੍ਹਾਂ ਕਰਾਂਗੇ। ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ, ਜਿੰਨੇ ਜੋਗੇ ਹੈਗੇ ਓਨੇ ਕਰਾਂਗੇ ਅਸੀਂ।
ਟੈਨਸ਼ਨ ਨਹੀਂ ਮੈਨੂੰ, ਨਵਾਂ ਨਰੋਆ ਰਵੇ ਮੇਰਾ ਭਰਾ।
ਹਾਂਜੀ।
ਇਹਨਾਂ ਦੇ ਸਹਾਰੇ ਤੇ ਮੈਂ ਉੱਡਦੀ ਫਿਰਦੀ ਆ। ਮੇਰੀਆਂ ਧੀਆਂ ਵਰਗੀਆਂ ਤੇ ਰੱਬਾ ਸਭ ਨੂੰ ਧੀਆਂ ਦੇਈਂ, ਜਿਨ੍ਹਾਂ ਨੇ ਇੱਕ ਵਾਰੀ ਸੀ ਨਹੀਂ ਕੀਤੀ, ਭਾਵੇਂ ਮੈਂ ਇਹਨਾਂ ਨੂੰ ਲੂਣ ਨਾ ਖਵਾ ਲਈਆਂ ਤੇ ਭਾਵੇਂ ਅਚਾਰ ਨਾ ਖਵਾ ਲਈਆਂ।
ਕੋਈ ਨਹੀਂ, ਕੱਲ ਆਉਣਾ ਵਾ ਉਹਨਾਂ ਨੇ, ਆਪਾਂ ਵੇਖਾਂਗੇ ਤੇ ਵੇਖ ਕੇ ਕਰਾਂਗੇ।
ਫੇਰ ਵੀ ਮੇਰੀ ਭੈਣ ਨਾ ਚੰਗੀ ਤਰ੍ਹਾਂ ਭਾਬੀ ਗੱਲ ਕਰ ਲਈ।
ਕੋਈ ਨਹੀਂ, ਮੈਂ ਚੰਗੀ ਤਰ੍ਹਾਂ ਹੀ ਕਰੂੰਗੀ ਗੱਲ।
ਬੰਦੇ ਚੰਗੇ ਹੋਣ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ, ਜਿੱਥੇ ਧੀ ਮੇਰੀ ਖੁਸ਼ ਰਵੇ ਬਸ।
ਚੰਗੇ ਹੀ ਹੋਣਗੇ। ਠੀਕ। ਕੋਈ ਨਹੀਂ, ਵੇਖ ਕੇ ਕਰਾਂਗੇ ਦੀਦੀ ਅਸੀਂ।
ਚਲ ਠੀਕ ਆ, ਚੰਗਾ ਫਿਰ ਖਾਓ, ਉੱਠੋ, ਖਾਓ ਰੋਟੀ ਰਾਟੀ ਪੁੱਤ, ਪਈਏ ਲੰਮੇ।
ਦੀਦੀ, ਮੈਨੂੰ ਟੈਨਸ਼ਨ ਹੋਣ ਡਈ, ਮੰਮਾ ਇੰਨੀ ਛੇਤੀ ਵਿਆਹ ਕਰ ਦੇਣ ਲੱਗੇ ਮੇਰਾ।
ਟੈਨਸ਼ਨ ਨਾ, ਜੋ ਵੀ ਕਰਨ ਦੇ ਸਹੀ ਕਰਨ ਦੇ ਆ, ਕਿਉਂਕਿ ਤੈਨੂੰ ਮਾਮੀ ਦਾ ਨੇਚਰ ਦਾ ਪਤਾ ਵਾ, ਹਮੇਸ਼ਾ ਉਹ ਬੋਲਦੇ ਰਹਿੰਦੇ ਆ। ਔਰ ਆਪਣਾ ਤੈਨੂੰ ਪਤਾ ਡੈਡ ਨੇ ਕਿ ਸਾਰੀ ਪ੍ਰਾਪਰਟੀ ਸਭ ਦੇਤੀ ਆ। ਹੁਣ ਆਪਾਂ ਨੂੰ ਕੁਛ ਸੋਚਣਾ ਹੀ ਪੈਣਾ ਨਾ, ਮੰਮੀ ਨੇ ਕਿੰਨੇ ਧੱਕੇ ਖਾਓਗੇ ਆਪਣੇ ਲਈ। ਅੱਜ ਨਹੀਂ ਤੇ ਕੱਲ ਮੇਰਾ ਵੀ ਕਰ ਹੀ ਦੇਣਾ ਉਹਨਾਂ ਨੇ।
ਉਹੀ ਤੇ।
ਬਸ ਇਹ ਹੈ ਕਿ ਇਸ ਲਈ ਤੇਰਾ ਪਹਿਲਾਂ ਕਰਦੇ ਪਏ ਆ, ਕਿਉਂਕਿ ਬਾਅਦ ਚ ਮਾਮੀ ਨੇ ਬਹੁਤ ਜੀਣਾ ਹਰਾਮ ਮੰਮਾ ਦਾ ਕਰਨਾ ਵਾ, ਤੇ ਫਿਰ ਮੈਂ ਥੋੜਾ ਸਾਥ ਦਊਂਗੀ ਉਹਨਾਂ ਦਾ।
ਉਹ ਤੇ ਹੈਗਾ, ਲੇਕਿਨ ਪਤਾ ਨਹੀਂ ਮਾਮੀ ਨੇ ਕਿੱਦਾਂ ਦਾ ਮੁੰਡਾ ਲੱਭਿਆ ਹੋਊਗਾ, ਵਧੀਆ ਹੋਊਗਾ, ਕਿਵੇਂ ਦਾ ਹੋਊਗਾ।
ਕੋਈ ਨਾ, ਮੰਮਾ ਨੇ ਕਿਹਾ ਜੇ ਸੋਹਣਾ ਹੋਇਆ, ਪ੍ਰਾਪਰਟੀ ਹੋਈ, ਫੇਰ ਹੀ ਕਰਨਾ, ਅਦਰਵਾਈਜ਼ ਨਾ ਬੋਲ ਸਕਦੇ ਆਪਾਂ, ਇੰਨਾ ਫੋਰਸ ਨਹੀਂ ਕਰੋਗੇ। ਕੱਲ ਉਹਨਾਂ ਨੇ ਆਉਣਾ ਵੇਖਣ, ਤਦੋਂ ਤੂੰ ਵੇਖ ਲਈ ਚੰਗੀ ਤਰ੍ਹਾਂ ਕਿ ਮੁੰਡਾ ਸੋਹਣਾ ਵਾ, ਕਿਵੇਂ ਤੇਰਾ ਵਾਈਬਸ ਮੈਚ ਹੁੰਦੀਆਂ, ਫੇਰ ਹੀ ਹਾਂ ਬੋਲੀ, ਠੀਕ ਆ?
ਕੋਈ ਨਾ, ਉਹ ਤੇ ਠੀਕ ਆ, ਬਸ ਇਹ ਆ ਕਿ ਘਰ ਪਰਿਵਾਰ ਵਧੀਆ ਹੋਵੇ, ਇਹ ਨਾ ਹੋਏ ਮੰਮੀ ਵਰਗੂ ਆਪਾਂ ਵੀ ਫਸ ਜਾਈਏ।
ਨਹੀਂ ਨਹੀਂ, ਮਾਮੀ ਉਹਨਾਂ ਨੇ ਗਰੰਟੀ ਚੁੱਕੀ ਆ, ਮਾਮਾ ਜੀ ਵੀ ਵਿੱਚ ਹੀ ਆ, ਤੂੰ ਏਦਾਂ ਥੋੜੀ ਕਰ ਦੂਗੇ। ਤੈਨੂੰ ਮਾਮੀ ਜੀ ਦਾ ਪਤਾ ਹੀ ਆ, ਮਾਮੀ ਤੇ ਚਲ ਹੈ ਵਾ ਓਦਾਂ ਦੇ, ਪਰ ਮਾਮਾ ਜੀ ਆਪਣਾ ਕਿੰਨਾ ਸੋਚਦੇ ਆ।
ਇੰਨੀ ਛੇਤੀ ਕਰਨਾ ਨਹੀਂ, ਬਸ ਇੱਕ ਮੰਮੀ ਕਰਕੇ ਕਿ ਮੰਮੀ ਦੀ ਟੈਨਸ਼ਨ ਦੂਰ ਹੋ ਜਾਏ, ਮਾਮੀ ਨੇ ਬੜਾ ਬੋਲਣਾ।
ਹਾਂ, ਉਹੀ ਟਾਈਮ ਵੀ ਮਾੜਾ ਆਪਣੇ ਚੱਲਦਾ ਪਿਆ, ਚਲੋ ਇਹ ਟਾਈਮ ਨਿਕਲ ਜਾਣਾ, ਅੱਗੇ ਜਾ ਕੇ ਸਭ ਸਹੀ ਹੋ ਜਾਣਾ ਆਪੇ।
ਹਾਂਜੀ।
ਟੈਨਸ਼ਨ ਨਾ ਲੈ, ਠੀਕ ਆ? ਟੈਨਸ਼ਨ ਨਹੀਂ ਲੈਣੀ। ਮਾਮੀ ਜੀ, ਆ ਕਿਸੇ ਦੀ WhatsApp ਤੇ ਪਿਕਚਰ ਆਈ ਹੈ, ਕਿਹਦੀ ਆ?
ਇਹ ਉਹੀ ਮੁੰਡਾ ਜਿਹੜਾ ਮੈਂ ਉਹਦੇ ਵਾਸਤੇ ਵੇਖਿਆ, ਰਵਨੀਤ ਵਾਸਤੇ।
ਅੱਛਾ, ਰਮਨੀਕ ਲਈ।
ਹਾਂ, ਚਲਾ ਤੇਰੀ ਮੰਮੀ ਨੂੰ ਵਿਖਾ ਦਈਏ।
ਵੈਸੇ ਤਾਂ ਦਿਖ ਰਿਹਾ ਵਧੀਆ ਹੀ ਆ ਨਾ, ਠੀਕ ਲੱਗ ਰਿਹਾ।
ਸੋਹਣਾ ਹੈ।
ਆ ਜਾ, ਮੰਮਾ ਨੂੰ ਵਿਖਾ ਲੈਂਦੇ ਆ।
ਦੀਦੀ, ਆਹ ਫੋਟੋ ਪਾਈ ਮੇਰੀ ਭੈਣ ਨੇ, ਵੇਖ ਲਓ ਮੁੰਡੇ ਦੀ, ਜਿਹੜਾ ਰਿਸ਼ਤਾ ਕਹਿੰਦੀ ਮੈਂ ਤੁਹਾਨੂੰ।
ਸੋਹਣਾ ਹੈ ਮੁੰਡਾ। ਰਵਨੀਤ, ਵੇਖਾਂ ਪੁੱਤ।
ਹਾਂਜੀ ਮੰਮਾ, ਠੀਕ ਆ, ਬਾਕੀ ਤੁਸੀਂ ਵੇਖ ਲਓ ਤੁਹਾਨੂੰ ਜਿਵੇਂ ਠੀਕ ਲੱਗਦਾ।
ਬਦਲਣੀ ਆ ਮੈਂ ਦੋ।
ਮੰਮਾ ਜਲਦੀ ਕਰੋ, ਨਾਨੀ ਤੇ ਰੈਡੀ ਹੋ ਗਈ ਨਾ, ਮਾਮੀ ਜੀ ਆ ਜਾਣ।
ਆ ਤੇ ਆ ਤੇ
ਬਸ ਬਸ, ਚਲੋ ਚਲੋ।
ਜਲਦੀ ਕਰੀਏ।
ਦਲਬੀਰ ਉਸ ਵੇਲੇ ਜਦੋਂ ਇਹ ਆਏ, ਉਸ ਵੇਲੇ ਮਗਰ ਆਏ।
ਸ਼ਬਦ ਪੁੱਤ, ਘਰੋਂ ਬਾਹਰ ਨਹੀਂ ਜਾਣਾ, ਭੈਣ ਦੇ ਕੋਲ ਹੀ ਰਹਿਣਾ, ਚੰਗਾ?
ਹਾਂਜੀ ਭੂਆ ਜੀ। ਹਾਂਜੀ ਹਾਂਜੀ, ਕੋਈ ਨਹੀਂ, ਇੱਥੇ ਮੈਂ।
ਤੇਰੀ ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾਣਾ ਵਾ।
ਹਾਂਜੀ।
ਹੈਂ? ਠੀਕ ਆ। ਪੁੱਤ, ਟੈਨਸ਼ਨ ਨਹੀਂ ਲੈਣੀ, ਤੇਰੀ ਪਸੰਦ ਦੀਆਂ ਸਾਰੀਆਂ ਚੀਜ਼ਾਂ ਲਿਆਉਂਗੀ, ਚੰਗਾ? ਸੂਟ ਵੀ ਸੋਹਣੇ ਬਣਾਵਾਂਗੇ ਸਭ ਕੁਛ।
ਕੋਈ ਨੀ, ਜਾਓ ਭਾਈ, ਟਾਈਮ ਬੜਾ ਹੁੰਦਾ ਤੇ ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾਓ।
ਠੀਕ ਪੁੱਤ, ਠੀਕ। ਚਲੋ ਆਓ ਮੰਮੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਆ ਸਾਰੇ?
ਉਹ ਸ਼ਹਿਰ ਨੂੰ ਗਏ ਮਾੜਾ ਜਿਹਾ ਕੰਮ ਤੇ, ਆ ਜਾਂਦੇ ਆ।
ਕੀ ਕਰਨਾ?
ਪਾਣੀ ਲਿਆਵਾਂ?
ਨਹੀਂ, ਮੈਂ ਪਾਣੀ ਧਾਣੀ ਨਹੀਂ ਪੀਣਾ। ਕਿੱਥੇ ਗਈਆਂ ਵਾਂ?
ਉਹ ਸ਼ਹਿਰ ਗਏ, ਬਸ ਆ ਜਾਂਦੇ ਆ।
ਕੀ ਲੈਣ ਗਈਆਂ?
ਉਹ ਥੋੜਾ ਸਮਾਨ ਜਿਹਾ ਲੈਣ ਗਏ।
ਤੇ ਮੈਨੂੰ ਨੀ ਢੀਕ ਸਕਦੀਆਂ ਸੀ? ਮੈਂ ਘਰ ਦੀ ਕੁਛ ਨਹੀਂ ਲੱਗਦੀ?
ਤੁਸੀਂ ਫਿਰ ਲੇਟ ਹੋ ਜਾਣਾ ਸੀ ਤੇ।
ਕਿੰਨਾ ਕੁ ਲੇਟ ਹੋ ਜਾਣਾ ਸੀ ਕਿਤੇ? ਮੈਂ ਆ ਹੀ ਜਾਣਾ ਸੀ ਮੇਚਾ ਲੈ ਕੇ ਕੁੜੀ ਦਾ।
ਚਲੋ ਫਿਰ ਕੀ ਆ, ਚੱਲ ਗਏ ਤੇ।
ਚੱਲ ਗਏ ਤੇ ਤੂੰ ਤੇ ਬਸ ਉਹਨਾਂ ਦੀ ਸਾਈਡ ਲਿਆ ਕਰ, ਤੇਰੇ ਵੱਜ ਜਾਣੀਆਂ ਕਿਸੇ ਦਿਨ ਮੇਰੇ ਤੋਂ।
ਜਦੋਂ ਹਨੇਰਾ ਹੋ ਜਾਣਾ ਸੀ ਤੇ ਫਿਰ ਉਹਨਾਂ ਨੂੰ
ਹਨੇਰਾ ਕਿਤੇ ਮੈਂ ਤਾਂ ਵੇਖੀ ਕਿਤੇ ਦਿਨ ਛਿਪ ਚੱਲਿਆ ਈ ਛੇਤੀ।
ਛੇਪੀ ਚੱਲਿਆ।
ਛਿਪ ਚੱਲਿਆ ਵਾ। ਫੜ, ਨਾਨਾ ਨਾਨੀ ਕਰਨਗੇ ਸਾਰਾ ਕੁਛ, ਮੈਂ ਨੀ ਕੁਛ ਵੀ ਕਰਨਾ ਹੁਣ, ਕਹਿ ਦੀ ਉਹਨਾਂ ਨੂੰ ਆਈਆਂ ਤੇ। ਆਹ।
ਇੱਥੇ ਦੱਸ ਮੂੰਹ ਬਣਾ।
ਮੂੰਹ ਬਣਾਉਣੇ ਆਪੇ, ਤੂੰ ਤੇ ਉਹਨਾਂ ਦੀ ਸਾਈਡ ਲਿਆ ਕਰ ਬਸ।
ਦੀਦੀ ਕੋਈ ਨਹੀਂ, ਟੈਨਸ਼ਨ ਨਾ ਲਓ, ਅਸੀਂ ਵੀ ਤੁਹਾਡੇ ਵਾਲੀ ਆ, ਪਾਪਾ ਹੋਣੀ ਵੀ ਸਾਰੇ ਤੁਹਾਡੇ ਵਾਲੀ ਆ। ਮੰਮੀ ਦੀ ਕਿਹੜੀ ਗੱਲ, ਉਹ ਤੇ ਰੌਲਾ ਪਾਉਂਦੇ ਰਹਿੰਦੇ ਆ।
ਮਾਮੀ ਬੋਲਦੇ ਬੜਾ ਵਾ।
ਕੋਈ ਨਹੀਂ ਆ, ਬਸ ਤੇ, ਅਸੀਂ ਤੁਹਾਡੇ ਵਾਲੀ ਆ ਤੇ ਮੰਮੀ ਦੀ ਕਿਹੜੀ ਗੱਲ, ਉਹ ਤੇ ਤੁਹਾਨੂੰ ਪਤਾ ਹੀ ਆ, ਸੁਭਾਅ ਹੀ ਇਦਾਂ ਦਾ ਉਹਨਾਂ ਦਾ।
ਕੋਈ ਨੀ, ਮੰਮੀ ਆਉਂਦੇ ਦੱਸਦੇ ਆ ਫਿਰ ਵੀ ਕਿ ਮੰਮੀ ਲੈ ਜਾਇਆ ਕਰੋ ਨਾਲ, ਬੱਚੇ ਬੜਾ ਬੋਲਦੇ ਆ।
ਸਤਿ ਸ਼੍ਰੀ ਅਕਾਲ।
ਮੰਮਾ ਸਤਿ ਸ਼੍ਰੀ ਅਕਾਲ।
ਵਧੀਆ, ਸਤਿ ਸ਼੍ਰੀ ਅਕਾਲ। ਆ ਗਏ, ਪਾਣੀ ਲਿਆਵਾਂ?
ਨਾਨੀ ਸਤਿ ਸ਼੍ਰੀ ਅਕਾਲ।
ਬੜੀ ਗਰਮੀ ਹੈ। ਮੰਨੂ, ਮੰਮੀ ਨਾਨੀ ਨੂੰ ਕੁਰਸੀ ਤੇ ਲਿਆ ਕੇ। ਇੱਥੇ ਆ ਗਈ। ਆ ਗਈ ਮਾਮੀ ਤੇ?
ਮਾਮੀ ਆਏ ਸੀ, ਮਾਮੀ ਫਿਰ ਬੜਾ ਬੋਲੇ ਤੇ ਨਾਲ ਲੈ ਜਾਂਦੇ ਮਾਮੀ ਨੂੰ ਵੀ। ਕਹਿੰਦੇ ਇਕੱਲੇ ਸਮਾਨ ਲੈਣ ਚੱਲ ਗਏ। ਸ਼ਬਦ ਨੇ ਬੋਲਿਆ ਕਿ ਸ਼ਾਮ ਹੋ ਜਾਣੀ ਹੈ, ਇਸ ਕਰਕੇ ਲੋਕ ਕਹਿੰਦੇ ਕਿ ਨਹੀਂ ਤੇ ਇਕੱਲੇ ਸਮਾਨ ਚੱਲ ਗਏ ਆ, ਨਾਨੀ ਕਰੂਗੀ ਸਾਰਾ ਕੁਛ।
ਮੰਮੀ, ਤੈਨੂੰ ਮੈਂ ਕਿਹਾ ਵੀ ਵੀ ਇਹਨੂੰ ਢੀਕ ਲਈਏ, ਤੂੰ ਵੀ ਕਾਹਲੀ ਪੈ ਜਾਂਦੀ ਹੈ।
ਤੇ ਚੱਲ ਅੱਛਾ, ਫਿਰ ਕੀ ਜੇ ਅਸੀਂ ਚੱਲ ਗਈਆਂ ਤੇ ਕਾਹਲੀ ਪੈ ਜਾਂਦੇ ਆ ਤੇ।
ਤੇ ਇੱਕ ਵਾਰੀ ਗੱਲ ਕਰਕੇ ਜਾਂਦੇ, ਤੁਹਾਨੂੰ ਪਤਾ ਤੇ ਹੈਗਾ ਮਾਮੀ ਦਾ।
ਹੁਣ ਸਾਰੀ ਸਲਾਹ ਮਾਮੀ ਨਾਲ ਕਰਿਆ ਕਰਾਂਗੇ, ਜਿਹੜੀ ਕੋਈ ਆਪਣੀ ਕਰਨ ਵਾਲੀ ਹੈ ਤਿੰਨਾਂ ਚੌਂ ਜਾਣੀਆਂ ਦੀ, ਉਹਨੂੰ ਹੀ ਪੁੱਛ ਪੁੱਛ ਕੇ ਤੁਰਾਂਗੇ।
ਸ਼ਬਦ ਤੇ ਵਾਹਵਾ ਬੋਲਿਆ।
ਮੇਰੀ ਧੀ ਦਾ ਕਾਰਜ ਲੰਬਿਆ ਤੇ ਰੋਜ਼ ਕਲੇ ਹੀ ਰਿਹਾ ਕਰੂਗੀ।
ਉਹਦੀ ਨਾ ਤੁਸੀਂ ਟੈਨਸ਼ਨ ਲਓ, ਉਹ ਇਸ ਤਰ੍ਹਾਂ ਹੀ ਬੋਲਦੀ ਹੁੰਦੀ ਆ, ਜ਼ਿਆਦਾ ਬੋਲਦੀ ਸਗੋਂ ਜੇ ਉਹਨੂੰ ਡੱਕੀਏ ਤੇ।
ਨਹੀਂ, ਮੇਰੀ ਧੀ ਆ, ਮੇਰਾ ਕੋਈ ਹੱਕ ਨਹੀਂ ਆ ਵੀ ਮੈਂ ਕੋਈ ਇਹਨਾਂ ਦਾ ਚਾਅ ਕਰ ਸਕਾਂ?
ਕਰਨਾ ਚਾਹ ਤੇ ਕਰਨਾ ਨਹੀਂਗਾ।
ਆ ਵੀ ਵੱਢਣ ਵਾਲੀ, ਇਹਨੂੰ ਮੈਂ ਕਿਹਾ ਸੀ ਨਹੀਂ ਅੱਜ ਜਾਣਾ, ਕੱਲ ਨੂੰ ਜਾਵਾਂਗੇ।
ਮੈਂ ਸੋਚਣ ਲਈ ਹੈਗੀ ਨਾ, ਫਿਰ ਬਾਅਦ ਚ ਕਹਿਣ ਕਿ ਜ਼ਿਆਦਾ ਖਰਚਾ ਕਰ ਆਈਆਂ ਵਾ।
ਹਾਂ, ਤੂੰ ਵੀ ਬੜੀ ਆਪ ਹੁਦਰੀ ਆ, ਤੂੰ ਮੇਰੇ ਪੈਰ ਇੱਥੇ ਵੀ ਨਹੀਂ ਲੱਗਣ ਦੇਣੀ, ਮੈਨੂੰ ਪਤਾ। ਇੰਨੀ ਲੜਾਕੀ ਨਾ ਬਣਿਆ ਕਰ, ਨਾਨੀ ਤੇਰੇ ਨੂੰ ਤੱਤੀ, ਤੂੰ ਨਾਨੀ ਨੂੰ ਤੱਤੀ। ਮੈਂ ਕਿਹਾ ਸੀ ਭਲਕੇ ਜਾਵਾਂਗੇ, ਭਲਕੇ ਜਾਵਾਂਗੇ, ਹੱਥ ਜੋੜਦੀ ਰਹੀ ਮੈਂ, ਤੁਸੀਂ ਮੇਰੇ ਪੇਸ਼ ਨਹੀਂ ਜਾਣ ਦਿੱਤੀ ਅੱਜ।
ਮੰਮਾ, ਆਪਾਂ ਉਹਨਾਂ ਨੂੰ ਲੈ ਵੀ ਜਾਂਦੇ ਨਾ, ਉਹਨਾਂ ਨੇ ਫੇਰ ਵੀ ਲੜਾਈ ਪਾਉਣੀ।
ਇਹ ਇੰਨੀ ਨਾ ਉਹਦੀ ਨਾ ਤੁਸੀਂ ਪਰਵਾਹ ਕਰੋ ਮਾਮੀ ਦੀ, ਮਾਮੀ ਅੱਗੇ ਬੋਲਦੀ ਜ਼ਿਆਦਾ ਵਾ।
ਓਏ ਪਾਣੀ ਪੀ ਲਓ।
ਮਾਮੀ ਦੀ ਕਿਹੜੀ ਗੱਲ ਆ?
ਦਾਦੀ।
ਮਾਮਾ ਤੁਹਾਡੇ ਨਾਲ ਆ, ਨਾਨਾ ਤੁਹਾਡੇ ਨਾਲ ਆ।
ਮੈਂ ਤੇ ਆਪ ਦੀਦੀ ਨੂੰ ਕਹਿੰਦਾ, ਮੈਂ ਕਿਹਾ ਕੋਈ ਨਹੀਂ, ਟੈਨਸ਼ਨ ਨਾ ਲਓ, ਅਸੀਂ ਸਾਰੇ ਤੁਹਾਡੇ ਵੱਲ ਹੀ ਆ। ਮੰਮੀ ਦੀ ਕਿਹੜੀ ਗੱਲ, ਉਹ ਤੇ ਬੋਲਦੇ ਰਹਿੰਦੇ ਆ।
ਐਵੇਂ ਮੂਡ ਹੀ ਖਰਾਬ ਕਰਨ ਵਾਲਾ ਕੰਮ ਆ ਇੱਕ ਆਪਾਂ।
ਵਾਹਿਗੁਰੂ ਵਾਹਿਗੁਰੂ ਧੀਏ ਆਖ ਤੂੰ।
ਤੂੰ ਟੈਨਸ਼ਨ ਨਾ ਲੈ।
ਹਾਂ, ਤੂੰ ਮਹਾਰਾਜ ਤੈਨੂੰ ਸੁੱਖ ਸੁਖਾਣਾ ਤੈਨੂੰ ਆਪਦੇ ਘਰ ਘਲਾਵੇ।
ਹੁਣ ਉਹਨੂੰ ਵਿਖਾ ਦੀ ਸਾਰਾ ਕੁਝ, ਨਹੀਂ ਤੇ ਉਹਨੇ ਹੋਰ ਸਾਡੇ ਦਿਵਾਲੇ ਹੋ ਜਾਣਾ।
ਵਿਖਾ ਦਾਂਗੇ ਉਹਨੂੰ, ਵਿਖਾ ਦੀ ਉਹਨੂੰ, ਉਹ ਪਟਰਾਣੀ ਉਹਨੂੰ ਵਿਖਾ ਦੀ, ਉਹਦੇ ਨੋਟ ਲੱਗੇ ਆ।
ਨਹੀਂ, ਵਿਖਾ ਦਿਓ, ਬਾਅਦ ਚ ਬੜਾ ਬੋਲਦੇ ਆ ਤੇ ਬਾਅਦ ਚ ਐਵੇਂ ਵਿਆਹ ਚ।
ਮੰਮੀ, ਮੈਨੂੰ ਤੂੰ ਜੀਂਦੀ ਨੂੰ ਮਾਰਨਾ ਤੁਸੀਂ ਦੋਵਾਂ ਨੇ, ਨਾਨੀ ਦੋਹਤੀ ਨੇ।
ਤੂੰ ਨੀ ਮਰਦੀ।
ਮਰਨਾ ਹੀ ਆ, ਮੈਂ ਕਿੰਨੇ ਕੁ ਤਾਨੇ ਸਹੀ ਜਾਵਾਂ।
ਕੋਈ ਨਹੀਂ, ਤੜਫਣ ਦੇ ਉਹਨੂੰ, ਉਹ ਅੱਗੇ ਬੜਾ ਤੜਫਦੀ ਹੁੰਦੀ, ਜਿਸ ਤਰ੍ਹਾਂ ਥੋੜੇ ਪਾਣੀ ਮੱਛੀ ਤੜਫਦੀ ਆ।
ਆਹ ਕੀ ਲਿਆਈ ਆ? ਮੇਚੇ ਵਾਲਾ ਸੂਟ।
ਏਦਾਂ ਥੈਲੀ ਸੁੱਟ ਕੇ ਤੇ ਚੱਲ ਗਏ ਗਾੜੀ ਇੰਨੀ ਗੁੱਸੇ 'ਚ।
ਕੋਈ ਨਹੀਂ, ਸੁੱਟ ਜਾਂਦੇ।
ਚੱਲ ਜਾ ਤੂੰ ਪਿਆਰ ਨਾਲ ਜਾ ਕੇ, ਮਾਮੀ ਜੀ ਆ ਜਾਓ, ਸਮਾਨ ਦੇ ਦੇ ਖਾ ਦੇ ਕੱਪੜੇ, ਜਾ।
ਜੇ ਉਲਟਾ ਬੋਲੇ ਫੇਰ ਨਹੀਂ ਮੈਂ ਬੋਲਣਾ ਉਹਨਾਂ ਨੂੰ।
ਕਿਤੇ ਨਹੀਂ ਉਲਟਾ ਬੋਲਦੀ ਤੈਨੂੰ।
ਤੈਨੂੰ ਖਾ ਨਹੀਂ ਚੱਲੀ।
ਕੋਈ ਪਤਾ ਨਹੀਂ।
ਨਹੀਂ ਜਵਾਬ ਦੇਈਦਾ ਹੁੰਦਾ, ਵੱਡੀ ਮਾਮੀ ਆ ਤੇਰੀ।
ਮਾਮੀ ਜੀ। ਆ ਜਾਓ, ਸੂਟ ਵੇਖ ਲਓ ਜਿਹੜੇ ਲਿਆਂਦੇ ਆ।
ਕੋਈ ਨਹੀਂ, ਮੈਂ ਨਹੀਂ ਵੇਖਣੇ, ਜੋ ਤੁਸੀਂ ਖਰੀਦ ਲਿਆਂਦਾ ਉਹ ਵਧੀਆ ਹੋ ਗਿਆ।
ਏਦਾਂ ਨਾ ਬੋਲੋ ਫਿਰ ਮੰਮਾ, ਸੱਚੀ ਗੱਲ ਆ ਮੰਮਾ, ਜਿੰਨਾ ਮਰਜ਼ੀ ਤੁਹਾਡਾ ਕਰ ਲੈਣ, ਨਾਨੀ ਕਰ ਲੈਣ, ਤੁਸੀਂ ਫੇਰ ਸਵਾਈ ਸਿਰ ਚ ਪਾਉਣੀ ਆ।
ਤੁਸੀਂ ਵੀ ਸਵਾਈ ਪਾਉਂਦੀਆਂ ਜੋ, ਮੈਂ ਜਿੰਨਾ ਮਰਜ਼ੀ ਤੁਹਾਨੂੰ 5 ਸਾਲ ਹੋ ਗਏ ਮੈਂ ਸਾਂਭਣ ਦੀ, ਤੁਸੀਂ ਵੀ ਮੇਰੇ ਸਿਰ 'ਚ ਸਵਾਈ ਪਾਈ ਆ।
ਸਾਰਾ
ਨਾਲੇ ਤੁਹਾਡਾ ਮਾਮਾ ਪਾਉਂਦਾ, ਨਾਲੇ ਤੁਹਾਡਾ ਭਰਾ ਪਾਉਂਦਾ, ਨਾਲੇ ਤੁਹਾਡੀ ਨਾਨੀ
ਮਾਮਾ ਜੀ ਤਾਂ ਤੁਹਾਡੇ ਵੱਲ ਹੀ ਆ, ਤੁਸੀਂ ਰੋਜ਼ ਉਹਨਾਂ ਨੂੰ ਫੋਨ ਲਾ ਕੇ ਜਿਹੜੀਆਂ ਗੱਲਾਂ ਕਰਦੇ, ਸਾਨੂੰ ਸਾਰੀਆਂ ਪਤਾ ਵਾ।
ਤੇ ਜਿਹੜੀਆਂ ਮੈਂ ਕਰਦੀ ਉਹਦੇ ਕੋਲ ਤੇ ਉਹ ਸਾਰੀਆਂ ਤੁਹਾਨੂੰ ਦੱਸ ਦਿੰਦਾ ਵਾ, ਤੇਰੀ ਮਾਂ ਨੂੰ ਦੱਸ ਦਿੰਦਾ ਸਾਰੀਆਂ ਲਾ ਕੇ।
ਕਦੋਂ ਦੱਸਦਾ ਉਹ?
ਦੱਸਦਾ, ਦੱਸਦਾ ਕਿਉਂ ਨੀ? ਮੈਨੂੰ ਸਾਰੀ ਗੱਲੀ ਗੱਲ ਦਾ ਪਤਾ।
ਤੁਹਾਡੀ ਵਜ੍ਹਾ ਦਾ ਵਿਆਹ ਕਰਨ ਲੱਗੇ ਆ ਇੰਨੀ ਛੋਟੀ ਉਮਰ ਚ ਔਰ ਤੁਹਾਡਾ ਇੱਦਾਂ ਹੀ ਮੂੰਹ ਬਣਿਆ।
ਕਰਨ ਲੱਗੇ ਆ। ਨਹੀਂ, ਮੇਰੇ ਸਿਰ ਤੇ ਬਹਾ ਕੇ ਰੱਖੋ ਫਿਰ ਉਹਨਾਂ ਨੂੰ, ਨਹੀਂ ਕਰਨੇ ਵਿਆਹ ਤੇ।
ਹੱਦ ਹੀ ਹੋ ਗਈ ਆ ਸੱਚੀ। ਮੰਮਾ ਨੇ ਫਿਰ ਬੋਲਿਆ।
ਮੈਂ ਤੇ ਤੇਰਾ ਵੀ ਨਾਲ ਹੀ ਕਰਦਾ।
ਅੱਛਾ, ਮੇਰਾ ਕਿਹੜੀ ਗੱਲੋਂ?
ਆਹ, ਤੇਰੀ ਤੇ ਜ਼ਿਆਦੀ ਲੁਤਰੋ ਨਿੱਕੀ ਨਾ ਵੱਡੀ ਨਾਲੋਂ।
ਅੱਛਾ, ਤੁਹਾਨੂੰ ਨਾ ਸੱਚੀ ਸ਼ਰਮ ਹੀ ਨਹੀਂ ਰਹੀ, ਇੰਨੀ ਵੀ ਬੰਦੇ ਨੂੰ ਹੋਣਾ ਨਹੀਂ ਚਾਹੀਦਾ ਕਿ ਹਾਂ ਥੋੜੀ ਜਿਹੀ।
ਮੇਰੀ ਸੁਣ ਲੈ ਗੱਲ, ਤੂੰ ਪਿੱਠ ਸਿਆਪਾ ਨਾ ਪਾਇਆ ਕਰ ਮੇਰੀਆਂ ਧੀਆਂ ਦੇ। ਵੇਖਣਾ ਵੇਖ, ਨਹੀਂ ਵੇਖਣਾ ਤੇ ਨਾ ਵੇਖ, ਹੈਂ?
ਮਾਤਾ, ਤੂੰ ਨਾ ਜਾ ਕੇ ਬਹਿ ਜਾ, ਮੁੜ ਕੇ ਬੀਪੀ ਬੂਪੀ ਵਧਾ ਲੇਗੀ, ਮੇਰੇ ਭਾਰਾ ਸਿਆਪਾ ਨਾ ਪਾਵੀਂ ਤੂੰ।
ਮੈਂ ਨਹੀਂ ਪਾਉਂਦੀ ਸਿਆਪਾ।
ਜਾ ਨਿਕਲ। ਜਾ ਮੇਰੇ ਅੰਦਰੋਂ।
ਇਹਨਾਂ ਦੇ ਵਿਆਹ ਤੱਕ ਇਹੋ ਰੌਲਾ ਇਹਨਾਂ ਦਾ ਪੈਣਾ ਵਾ।
ਜਾਓ ਜਾਓ।
ਕੋਈ ਨਹੀਂ ਗਾ।
ਕੋਈ ਨਹੀਂ, ਮੈਂ ਵੇਖ ਲੈਨੀ, ਜਾਓ ਤੁਸੀਂ।
ਆ ਜਾ, ਚੁੱਪ ਕਰਕੇ ਆ ਜਾ ਬੰਦੇ ਦੀ ਬਣ ਕੇ।
ਆ ਜਾ ਬੰਦੇ ਦੀ ਬਣ ਕੇ, ਕਿੱਡੀ ਤੂੰ ਧੀ ਦੇ ਮਗਰ ਲੱਗੀ ਆ।
ਲੱਗਣਾ ਹੀ ਲੱਗਣਾ।
ਹਾਂ।
ਲਿਆਓ ਖਾਓ, ਮੈਨੂੰ ਕੀ ਲਿਆਂਦਾ ਜੋ। ਮੈਂ ਤੇ ਮੇਚਾ ਲੈਣ ਹੀ ਗਈ ਸੀ, ਤੁਸੀਂ ਤੇ ਮੈਨੂੰ ਉਡੀਕਿਆ ਵੀ ਨਹੀਂ। ਮੈਂ ਤੇ ਆਉਣ ਜਾਣ ਹੀ ਕੀਤਾ ਵਾ।
ਪ੍ਰੀਤੀ, ਸੰਗਰਾਂਦ ਦਾ ਕਰਕੇ ਅੱਜ ਚੱਲ ਗਏ ਬਾਊ ਵੀ ਚੱਲ ਸੰਗਰਾਂਦ ਵਾ ਤੇ ਲੈ ਆਉਂਦੇ ਆ ਭੱਜ ਕੇ, ਨਾਲੇ ਮੰਮੀ ਨੇ ਦਵਾਈ ਲੈਣੀ ਸੀ, ਇਹਦਾ ਕਰਕੇ ਚੱਲ ਗਏ। ਮੈਂ ਸਾਰਾ ਕੰਮ ਕਰਕੇ ਗਈ ਹਾਂ, ਮੈਂ ਤਾਂਹੀਓ ਟਾਈਮ ਨਾਲ ਆ ਗਏ ਆ। ਪ੍ਰੀਤੀ, ਗੁੱਸਾ ਨਾ ਕਰਿਆ ਕਰ, ਮੈਂ ਕੀ ਕਰਨ ਜੋਗੀ ਆ, ਤੂੰ ਹੀ ਕਰਨਾ ਸਾਰਾ ਕੁਛ। ਕੀ ਹੋ ਗਿਆ, ਮੈਨੂੰ ਇੰਨਾ ਕੁ ਤੇ ਹੱਕ ਹੈਗਾ ਵਾ, ਚੱਲ ਮੈਂ ਆਪਣੀਆਂ ਧੀਆਂ ਦੀ ਕੋਈ ਚੀਜ਼ ਆਪ ਖਰੀਦ ਲਾਂ। ਹੁਣ ਸਾਰਾ ਕੁਝ ਤੂੰ ਲੈ ਆਈ, ਮੈਂ ਨਹੀਂ ਜਾਂਦੀ, ਮੈਂ ਘਰੇ ਰਹੂੰਗੀ।
ਚਲੋ ਵਿਖਾਓ ਮੈਨੂੰ ਕੀ ਲਿਆਂਦਾ।
ਮਾਵਾਂ ਧੀਆਂ ਹੁੰਦਾ ਸੀ, ਚੱਲ ਨਾਨਕੇ ਛੱਕ, ਜੇ ਮੈਂ ਆਪਣੇ ਘਰ ਹੁੰਦੀ ਫਿਰ ਵੀ ਤੁਸੀਂ ਬਣ ਕੇ ਆਉਣਾ ਸੀ, ਤੇ ਚੱਲ ਜੇ ਮੈਂ ਫੜ ਕੇ ਇਹਨੂੰ ਆਪਦਾ ਨਾਨੀ ਨੇ ਕੁਛ ਲਾਤਾ ਅੱਜ ਤੇ ਮਾੜਾ ਮੋਟਾ ਜੇ ਲੈਣ ਦਾ ਧੀ ਦਾ ਸਾਰਥ ਆ। ਮੇਰੇ ਹੱਥ ਜੋੜੇ, ਮੇਰੀ ਰਾਣੀਏ ਭਾਬੋ, ਨਾ ਕਲੇਸ਼ ਕਰਿਆ ਕਰ। ਜੇ ਕਲੇਸ਼ 'ਚ ਹੀ ਮੇਰੀ ਧੀ ਗਈ ਤੇ ਕੀ ਸੁੱਖ ਮਿਲੂਗਾ ਇਹਨੂੰ? ਏਦਾਂ ਨਾ ਕਰਿਆ ਕਰ। ਤੇਰੇ ਨਾਲ ਹੀ ਮੈਂ ਉੱਡੀ ਫਿਰਦੀ, ਜੇ ਤੁਸੀਂ ਨਾ ਹੁੰਦੇ ਤੇ ਮੈਂ ਰੁਲ ਜਾਣਾ ਸੀ। ਮੈਨੂੰ ਮਾਣ ਆ, ਤੂੰ ਭਰਜਾਈ ਆ ਮੇਰੀ, ਬੜੀ ਚੰਗੀ ਆ ਤੂੰ ਮੇਰੇ ਵਾਸਤੇ। ਮੈਂ ਸਮਝਾਉਣੀ ਬਥੇਰਾ ਮੰਮੀ ਨੂੰ, ਨਾ ਮੈਂ ਤੇਰੀ ਮੋੜਨ ਜੋਗੀ, ਨਾ ਮੈਂ ਮੰਮੀ ਦੀ ਮੋੜਨ ਜੋਗੀ। ਇਹਨੇ ਕਾਹਲੀ ਪਾਤੀ, ਉਧਰੋਂ ਆਹ ਮੱਛਰ ਗਈ, ਮੇਰੇ ਵੱਸ ਦੀ ਗੱਲ ਨਹੀਂ, ਮੈਂ ਤਾਂ ਚੱਲ ਗਈ। ਆਵੇ ਮੈਂ ਹੱਥ ਜੋੜਦੀ, ਮੈਂ ਮੁੜ ਕੇ ਤੈਨੂੰ ਪੁੱਛੇ ਤੋਂ ਬਿਨਾਂ ਨਹੀਂ ਜਾਂਦੀ। ਅੱਜ ਵੇਖ ਲਾ ਸਮਾਨ।
ਚਲੋ ਵਿਖਾਓ ਕੀ ਲਿਆਂਦਾ ਜੀ।
ਆਹ ਇਹਦਾ ਸੂਟ ਬਣਾਇਆ ਵਿਆਹ ਵਾਲਾ। ਸੋਹਣਾ ਵਾ?
ਸੋਹਣਾ ਵਾ।
ਇੱਕ ਆਹ ਬਣਾਇਆ।
ਸੋਹਣਾ ਹੈ ਵੀ।
ਇੱਕ ਆਹ ਬਣਾਇਆ।
ਇਹ ਵੀ ਸੋਹਣਾ ਹੈ।
ਜ਼ਿਆਦੇ ਮਹਿੰਗੇ ਨਹੀਂ ਆ ਸਾਰੇ, ਬਸ ਆ ਜਰਾ ਕੁ ਮਹਿੰਗਾ ਵਾ ਵਿਆਹ ਵਾਲਾ, ਇਹ ਵਾ 2200 ਦਾ, ਬਾਕੀ ਸਾਰੇ ਆ 1500 ਦਾ ਤੇ ਆ 1200 ਦਾ। ਜ਼ਿਆਦੇ ਮਹਿੰਗੇ ਨਹੀਂ ਬਣਾਏ ਮੈਂ, ਤੈਨੂੰ ਵਹਿਮ ਨਾ ਰਵੇ ਮੇਰੀ ਭੈਣੇ ਕੋਈ ਕਿਸੇ ਗੱਲ ਦੀ।
ਆਹ ਤੇ ਮੈਨੂੰ ਮਹਿੰਗਾ ਹੀ ਲੱਗਦਾ।
ਨਹੀਂ, ਆ 2200 ਦਾ ਹੀ ਸੂਟ ਆ ਤੇ ਤੁਹਾਡਾ ਹੀ ਟੌਰ ਬਣਨਾ ਵੀ ਨਾਨਕਿਆਂ ਨੇ ਹੱਥ ਭਰੇ ਦਾ ਸੋਹਣਾ ਸੂਟ ਪਾਇਆ ਕੁੜੀ ਨੇ।
ਚਲੋ ਸੋਹਣੇ ਆ।
ਹਾਂ, ਇਹ ਤੇ ਬਣਾਏ ਆ। ਲੈ ਪਾ ਦੇ ਇਹਦੇ ਵਿੱਚ, ਮੈਂ ਤੈਨੂੰ ਉਹ ਵੀ ਵਿਖਾ।
ਅੰਮਾ, ਮੈਨੂੰ ਪਿੰਕ ਵਾਲਾ ਪਸੰਦ ਆ, ਪਿੰਕ ਵਾਲਾ ਪਾ ਲਾਂ ਮੈਂ ਵਿਆਹ ਤੇ?
ਜਿਹੜਾ ਮਰਜ਼ੀ ਪਾ ਲਾ ਪੁੱਤ, ਆ ਤੇਰੀ ਮਾਮੀ ਦੱਸ ਦਿੰਦੀ, ਜਿਹੜਾ ਕਹੂਗੀ ਉਹ ਪਾ ਲਈ। ਇਹ ਪ੍ਰੀਤੀ ਤੂੰ ਦੱਸ ਇਹਨੂੰ ਕਿਹੜਾ ਪਾਊਗੀ ਵਿਆਹ ਵਾਲੇ ਦਿਨ, ਰੈੱਡ ਪਾਵੇ ਕਿ ਪਿੰਕ ਪਾਵੇ?
ਆਹੋ ਸੋਹਣਾ ਹੈ। ਆਹੋ ਹੀ ਸੋਹਣਾ ਹੈ।
ਆਹ ਵਾਲਾ, ਚੱਲ ਇਹੋ ਪਾ ਲਈ ਪੁੱਤ। ਠੀਕ ਹੈ। ਚੱਲ ਰੱਖ ਦੇ। ਆ ਮੇਚਾ ਲਈ ਹੈ?
ਹਾਂਜੀ।
ਅੱਛਾ, ਠੀਕ ਹੈ।